ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਬਾਈ ਦੋ ਥਣੀ ਆ ਗਈ। ਤੇ ਜਿਸ ਘਰ ਚੋਂ ਮੰਨ ਕੇ ਚਲੋ ਆਪਾਂ ਵੀਡੀਓ ਬਣਾ ਰਹੇ ਆ, ਫਾਰਮ ਆ ਵੀਰ ਦਾ। ਵੈਸੇ ਇਹ ਵੀਰ ਗਾਵਾਂ ਤੇ ਜ਼ਿਆਦਾਤਰ ਕੰਮ ਕਰਦਾ ਤੇ ਕੁਛ ਸੋਹਣੀਆਂ ਝੋਟੀਆਂ ਲਾ ਲਈਏ ਜਾਂ ਕੱਟੀਆਂ ਲਾ ਲਈਏ ਬਾਈ ਰੱਖਦਾ ਬਾਈ, ਤੇ ਉਹਨਾਂ ਵਿੱਚੋਂ ਹੀ ਨਾ ਅੱਜ ਇੱਕ ਮੱਝ ਸੇਲ ਕਰ ਰਿਹਾ ਹੈਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਗੱਬਣ ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਜੋ ਆਪਾਂ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਠੀਕ ਠਾਕ ਆ, ਵਧੀਆ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਐਂ ਦੱਸੋ ਕਿਵੇਂ ਚੱਲਦਾ ਫਾਰਮ? ਵਧੀਆ ਚੱਲਦਾ?
ਬ ਵਧੀਆ ਚੱਲਦਾ ਜੀ, ਬਹੁਤ ਵਧੀਆ।
ਠੀਕ ਹੈ ਬਾਈ।
ਹਾਂਜੀ ਹਾਂ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨਪ੍ਰੀਤ ਹੈ ਜੀ, ਉੱਦਾਂ ਮੇਰਾ ਨਾਮ ਮਾਨਾ ਕਹਿੰਦੇ ਮੈਨੂੰ।
ਹੂੰ, ਠੀਕ ਹੈ।
ਤੇ ਲੰਮਾ ਪਿੰਡ ਆ,
ਠੀਕ ਹੈ। ਜ਼ਿਲ੍ਹਾ ਆਪਾਂ ਨੂੰ ਬਾਈ ਕਿਹੜਾ?
ਜ਼ਿਲ੍ਹਾ ਲੁਧਿਆਣਾ ਪੈਂਦਾ ਜੀ, ਤਹਿਸੀਲ ਜਗਰਾਉਂ ਪੈ ਜਾਂਦੀ।
ਠੀਕ ਆ, ਤਹਿਸੀਲ ਜਗਰਾਵਾਂ ਪੈ ਜਾਂਦੀ ਆ।
ਹਾਂਜੀ ਹਾਂ।
ਨੇੜੇ ਦੇ ਪਿੰਡ ਬਾਈ ਆਪਣੇ?
ਨੇੜੇ ਇੱਧਰ ਬੱਸੀਆਂ ਆ ਜਾਂਦਾ, ਝੋਲਡਾ ਤੇ ਮਾਣੂਕਾ, ਕਮਾਲਪੁਰ ਹੇਠ ਆ ਜਾਂਦੀ ਹੈ।
ਹੂੰ, ਠੀਕ ਹੈ ਵੀਰੇ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਪੰਜਾਹ ਜੀ
ਹਾਂਜੀ,
ਇਕਤਾਲੀ ਪੰਜ ਸੌ ਤਿੰਨ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਬਾਈ, ਨੋਟ ਕਰ ਲਓ।
ਹਾਂਜੀ।
ਤੇ ਬਾਈ ਜਿਹੜੀ ਇਹ ਮੱਝ ਆਪਾਂ ਸਾਹਮਣੇ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਤੀਜਾ ਸੂਆ।
ਹਾਂਜੀ ਹਾਂ।
ਤੇ ਕਿੰਨੇ ਕੁ ਦਿਨਾਂ ਦੀ ਬਾਈ ਕੱਚੀ ਆ ਇਹ?
ਇਹ ਅੱਠ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਠੀਕ ਆ।
ਤੇ ਆਪ ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ, ਵੀ ਇਹਦੇ ਅੱਗੇ ਅਰਜਨ ਕੁੰਗੜ ਲਾਇਆ ਹੱਟੀ।
ਹੂੰ, ਅੱਗੇ ਜਿਹੜਾ ਲੱਗਿਆ ਵਾ ਉਹ ਅਰਜਨ ਕੁੰਗੜ ਦਾ ਲੱਗਿਆ ਵਾ।
ਹਾਂਜੀ ਹਾਂ।
ਠੀਕ ਹੈ ਵੀਰੇ।
ਇਹ ਆਪਾਂ ਲਈ ਸੀ ਪਹਿਲਾਂ ਉਦੋਂ, ਤੇ ਪਰ ਇਹਦੇ ਨਹੀਂ ਪਤਾ ਸੀਮਨ ਦਾ, ਇਹਦੇ ਗਾਹਾਂ ਪਤਾ ਵੀ ਅਰਜਨ ਕੁੰਗੜ ਲੱਗਾ ਹੈ।
ਹੂੰ, ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਕਿੰਨਾ ਕਿੰਨੇ ਬਾਈ ਦੁੱਧ ਦਿੱਤਾ ਆਪਾਂ ਨੂੰ?
ਇਹਨੇ ਪੀਕ ਲੈਵਲ ਤੇ ਪਿਛਲੇ ਸਾਲ ਅਠਾਰਾਂ ਕਿਲੋ ਦਿੱਤਾ।
ਅਠਾਰਾਂ ਲੀਟਰ।
ਹਾਂਜੀ ਹਾਂ।
ਠੀਕ ਹੈ ਬਾਈ, ਕੰਡੇ ਵਾਲਾ ਪੂਰਾ।
ਹਾਂਜੀ ਆ ਪੂਰਾ ਤੋਲਮਾ ਕੰਡੇ ਦਿੱਤਾ ਜੀ, ਕੋਈ ਲੀਟਰਾਂ 'ਚ ਨਹੀਂ, ਕਿਲੋਆਂ 'ਚ ਵੀ ਨਹੀਂ।
ਠੀਕ ਹੈ ਬਾਈ। ਹੂੰ, ਤੇ ਵੈਸੇ ਦੋ ਥਣ ਆ ਗਈ ਹਨਾ, ਕਿਉਂਕਿ ਵੈਸੇ ਪਤਾ ਨਹੀਂ ਚੰਗੀ ਹੁੰਦੀ ਆ, ਕਹਿੰਦੇ ਹੁੰਦੇ ਆ ਰੱਖੀ ਆ ਨਾ ਘਰ 'ਚ।
ਹਾਂਜੀ ਹਾਂ। ਨਹੀਂ ਹਾਂਜੀ, ਕਹਿੰਦੇ ਤਾਂ ਹੈ, ਬਾਕੀ ਚਲੋ ਹਰੇਕ ਦੀ ਸੋਚ ਹੈ ਨਾ।
ਹੂੰ, ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਸਮਾਂ ਬਾਈ ਨੇ ਦੁੱਧ ਦਿੱਤਾ ਫਿਰ?
ਤਕਰੀਬਨ ਜਦ ਨੇੜੇ ਜਾ ਕੇ ਛੱਡੀ ਆ,
ਹੂੰ,
ਅੱਠ ਸੱਤ ਅੱਠ ਕਿਲੋ ਦੁੱਧ ਸੀਗਾ ਐਂਡ ਤੇ।
ਠੀਕ ਠੀਕ ਹੈ ਬਾਈ।
ਬਾਕੀ ਉਹ ਕੱਟੀ, ਉਹਦੇ ਲੋ ਪਤਾ ਲੱਗਦਾ ਪਿਛਲੇ ਸੂਏ ਦੀ ਕੱਟੀ ਸੀ।
ਆਹ ਕੱਟੀ ਆ ਗਈ ਬਾਈ, ਕੱਟੀ ਬਹੁਤ ਚੰਗੀ ਪਾਈ ਆ ਹਨਾ।
ਹਾਂਜੀ ਹਾਂ, ਕੱਟੀ। ਹਾਂਜੀ, ਕੱਟੀ ਤਾਂ ਪੂਰੇ ਹੈਗੇ ਆ।
ਸਹੀ ਗੱਲ ਆ। ਬੱਚਾ ਬਾਈ ਦੇਖ ਸਕਦੇ ਹੋ, ਬਹੁਤ ਚੰਗਾ ਕਰਮ ਵਾਲੇ ਨੇ ਬੱਚਾ ਪਾਇਆ ਹੈਗਾ, ਚੰਗੇ ਕੱਦ ਕਾਠ ਵਾਲਾ ਬੱਚਾ। ਕਿੰਨੇ ਟਾਈਮ ਦੀ ਹੋ ਚੱਲੀ ਬਾਈ ਇਹ ਕੱਟੀ?
ਇਹ ਬਸ ਆਹੀ ਪਿਛਲੇ ਸੂਏ ਦੀ ਹੈ ਜੀ ਇਹਦੀ, ਕੋਈ ਨਹੀਂ ਟਾਈਮ ਟੂਮ ਹੈਗਾ ਇੱਦਾਂ।
ਠੀਕ ਹੈ ਵੀਰੇ।
ਤੇ ਪਹਿਲੇ ਟੀਕੇ ਹੀ ਰਹਿ ਗਈ ਸੀਗੀ, ਆਹ ਕੱਟੀ ਆਈ ਸੀ ਮਗਰੋਂ, ਇਹ ਵੀ ਸਰਕਾਰੀ ਸੀਮਨ ਦੀ।
ਹੂੰ, ਲੈ ਬਾਈ ਆਪਾਂ ਨਿਗਾਹ ਮਰਵਾ ਦਿੰਦੇ ਆ। ਇਹ ਵੈਸੇ ਸੇਲ ਲਈ ਨਹੀਂ, ਇਹ ਬਾਈ ਨੇ ਵੈਸੇ ਹੀ ਦਿਖਾ ਦਿੱਤੀ ਵੀ ਇੰਨੇ ਕੇ ਕਰਮ ਵਾਲੀ ਚੰਗੇ ਬੱਚੇ ਪਾਉਂਦੀ ਆ।
ਹੂੰ ਹੂੰ।
ਤੇ ਐਤਕੀ ਫਿਰ ਬਾਈ ਤੁਹਾਨੂੰ ਕਿੰਨੀ ਕੁ ਉਮੀਦ ਹੈ ਇਹਦੇ ਤੋਂ ਹੁਣ?
ਉਹ ਤਾਂ ਵੀਰੇ ਚਲੋ ਬਾਕੀ ਤਾਂ ਹਰੇਕ ਦੀ ਸੇਵਾ ਹਨਾ, ਆਪਣੇ ਕੋਲ ਦੁੱਧ ਵਧੀਆ ਦਿੱਤਾ ਹੈਗਾ, ਗਾਹਾਂ ਵਾਲੇ ਦੀ ਜਿਹੀ ਸੇਵਾ ਅਗਲਾ ਹਨਾ।
ਹੂੰ ਠੀਕ ਹੈ ਬਾਈ, ਸਹੀ ਗੱਲ ਆ, ਮੇਨ ਗੱਲ ਹਨਾ ਸੇਵਾ ਸੰਭਾਲ।
ਹਾਂ, ਬਾਕੀ
ਤੇ ਇੱਕ ਸਿੰਗ ਤੋਂ ਪੋਪਲਾ ਲਿਆ ਵਾ ਹਨਾ।
ਇਹ ਟੋਪੀ ਲੈ ਗਈ, ਉਹ ਸਕੰਜੇ ਲੱਗੇ ਹੋਏ ਸੀਗੇ ਇਹਦੇ ਪਹਿਲਾਂ ਤੇ ਉਹ ਪੱਟ ਕੇ।
ਠੀਕ ਹੈ ਬਾਈ, ਇੱਕ ਸਿੰਗ ਦੀ ਟੋਪੀ ਕਰਮ ਵਾਲੇ ਨੇ ਬਾਈ ਲਾ ਲਈ।
ਹਾਂਜੀ
ਤੇ ਬਾਕੀ ਇਹਦਾ ਫੇਸ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਉਹ ਸਿੰਗ ਬਹੁਤ ਚੰਗੇ ਸੀ ਹਨਾ।
ਹਾਂ, ਨਹੀਂ ਨਹੀਂ, ਬਹੁਤ ਸੁਨੱਖੀ ਝੋਟੀ ਸੀ।
ਹੂੰ ਸੁਨੱਖਪਣਾ ਬਹੁਤ ਸੀਗਾ, ਤਾਂ ਥੋੜਾ ਜਿਹਾ ਇੱਧਰਲਾ ਪਾਸੇ ਪੋਪਲਾ ਬਾਈ ਕਹਿੰਦਾ ਲੈ ਚੁੱਕਿਆ।
ਹਾਂ ਹੂੰ
ਤੇ ਥਣੋਂ ਬਾਈ ਇਹ ਆ ਗਈ ਦੋ ਥਣੀ। ਬਾਕੀ ਹੁਣ ਇਹਦਾ ਥਣਾਂ ਦਾ ਸਾਈਜ਼ ਸੂਜ ਵੀ ਆਪਾਂ ਚੈੱਕ ਕਰਾ ਲਿਆ। ਥਣ ਬਾਈ ਬਹੁਤ ਚੰਗਾ ਲੱਗਿਆ ਬੱਲੇ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ, ਨਿਖੜਵਾ ਥਣ ਹੈਗਾ ਬਾਈ। ਤੇ ਬਾਈ ਚੋਣ ਚਵਾ ਕਿਵੇਂ ਦਾ ਇਹਦਾ?
ਪੂਰਾ ਹੀ ਬਿਲਕੁਲ ਓਕੇ ਆ, ਕਿਸੇ ਗੱਲੋਂ ਨਹੀਂ ਹੈਗੀ ਵੀ ਜਾਂ ਸਾਊ ਆ ਪੂਰੀ।
ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਚੋਣ ਚਵਾ ਜਿਹੜਾ ਇਹਦਾ ਕਰਮ ਵਾਲੀ ਦਾ ਇੱਕ ਨੰਬਰ ਆ। ਖੋਲ ਦਿਓ ਬਾਈ, ਤੋਰ ਦਿਓ ਮੜੀ ਜਿਹੀ ਇੱਧਰ ਨੂੰ ਲੰਮੀ।
ਹੂੰ।
ਬਾਕੀ ਜੇ ਗੱਲ ਕਰੀਏ ਇਹਦੇ ਬਾਈ ਕੱਦ ਕਾਠ ਦੀ, ਕੱਦ ਕਾਠ ਪੱਖੋਂ ਨਾ ਵੀਰ ਕੋਈ ਵੀ ਆਊਗਾ ਛੋਟੀ ਨਾ ਮੰਨ ਕੇ, ਕਿਉਂਕਿ ਇਹਦੀ ਬੇਲ ਬੂਲ ਬਹੁਤ ਲੰਮੀ ਆ ਤੇ ਪਲੀ ਵੀ ਆ ਪੂਰੀ ਮੱਝ। ਬਾਈ ਛੋਟੀ ਗੱਡੀ 'ਚ ਤਾਂ ਜਾਣ ਵਾਲੀ ਹੈ ਨਹੀਂ ਹਨਾ।
ਨਹੀਂ ਨਹੀਂ ਗੱਡੀ ਵਧੀਆ ਮੱਝ ਆ।
ਹੂੰ ਵੱਡੀ ਗੱਡੀ 'ਚ ਜਾਊਗੀ ਕਰਮ ਵਾਲੀ, ਕਿਉਂਕਿ ਬਹੁਤ ਲੰਮੇ ਢਾਂਚੇ ਦੀ ਆ। ਬਾਕੀ ਇਹਦੇ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਸਕਦੇ ਹੋ, ਇਹਦਾ ਕੱਦ ਕਾਠ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਬਾਕੀ ਥਣੋਂ ਬਾਈ ਇਹ ਆ ਗਈ ਦੋ ਥਣੀ। ਲੈ ਬਾਈ ਚੈੱਕ ਕਰ ਸਕਦੇ ਹੋ ਥਣਾ ਥਣਾ ਦਾ ਸਾਈਜ਼ ਬਹੁਤ ਚੰਗਾ ਇਹਨੂੰ ਥਣ। ਤੇ ਕਿੰਨੇ ਦਿਨ ਹਜੇ ਲੈ ਜੂਗੀ ਬਾਈ ਇਹ?
ਦੇਖੋ ਜੀ, ਸੱਤ ਅੱਠ ਦਿਨ ਤਾਂ ਹਜੇ ਪਏ ਆ ਇਹਦੇ। ਹਟ ਜਾ।
ਠੀਕ ਹੈ ਬਾਈ, ਸੱਤ ਅੱਠ ਦਿਨਾਂ ਦੀ ਕੱਚੀ ਆ, ਬਾਕੀ ਪੰਜ ਸੱਤ ਦਿਨ ਉੱਤੇ ਵੀ ਲੰਘਾਊ ਹਨਾ।
ਬਾਕੀ ਹਾਂਜੀ ਉੱਪਰ ਲੈ ਜਾਣਾ ਦਿਨ ਤਾਂ ਉੱਪਰ ਲਵਾਂਗੇ, ਨਹੀਂ ਗੱਲ।
ਹੂੰ ਸੱਤ ਤੋਂ ਅੱਠ ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ, ਕਿਉਂਕਿ ਬਲਟ ਲੈਣੇ ਸਾਰੀਆਂ ਕੱਢਣੀਆਂ ਕਿ ਨਹੀਂ ਬਾਈ?
ਹੂੰ। ਹਾਂਜੀ ਹਾਂਜੀ ਹਾਂ, ਪੂਰੀ ਪੂਰਾ ਫੁੱਲ ਬਣੇ ਤਿਆਰ।
ਹਵਾਨਾ ਸੋਹਣਾ ਤਿਆਰ ਕਰਦੀ ਹੋਊ। ਠੀਕ ਆ, ਹਵਾਨਾ ਬਾਈ ਕਹਿੰਦਾ ਬਾਈ ਸੋਹਣਾ ਤਿਆਰ ਕਰਦੀ ਆ, ਥੋੜਾ ਜਿਹਾ ਡਰਦੀ ਜ਼ਰੂਰ ਆ ਕਰਮ ਵਾਲੀ, ਹੋਰ ਕੋਈ ਗੱਲ ਨਹੀਂ। ਲੈ ਥਣਾ ਥਣਾ ਦਾ ਗੈਪ ਆ ਜਿਹੜਾ ਬਹੁਤ ਚੰਗਾ, ਦੋ ਥਣੀ ਆ ਬਾਈ।
ਹੂੰ।
ਤੇ ਬਾਈ ਇਹਦਾ ਹੁਣ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਵੀਰ ਫੋਨ ਤੇ ਕਰ ਲਾਂਗੇ।
ਮੁੱਲ ਜਾਇਜ਼ ਰਹੂਗਾ?
ਹਾਂ ਜਾਇਜ਼ ਜਿੰਨੇ ਦੀ ਹੈਗਾ ਉਹਨੇ ਕੁ ਕਰਾਂਗੇ, ਕੋਈ ਨਜਾਇਜ਼ ਨਹੀਂ ਆਪਾਂ ਕਰਨਾ।
ਠੀਕ ਆ ਬਾਈ ਕਹਿੰਦਾ ਬਾਈ ਜਿੰਨੇ ਕੁ ਦੀ ਹੁਣ ਤੁਹਾਨੂੰ ਵੀ ਪਤਾ ਮੱਝ ਆ ਹਨਾ।
ਬਾਕੀ ਅਗਲੇ ਨੇ ਦੇਖ ਕੇ ਪੈਸੇ ਲਾਉਣੇ ਵੀਰੇ ਹਨਾ, ਆਵੇ ਅਗਲਾ ਨਿਗਾਹ ਮਾਰੇ ਤਸੱਲੀ ਨਾਲ, ਜਿੰਨੇ ਕੁ ਦੀ ਹੈਗੀ ਉਸ ਹਿਸਾਬ ਨਾਲ ਕਰ ਲਾਂਗੇ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ ਕਹਿੰਦਾ ਬਾਈ ਤਸੱਲੀ ਕਰ ਲਿਓ, ਨਿਗਾਹ ਮਾਰ ਲਿਓ ਇਹਦੇ ਵੱਲ ਆ ਕੇ, ਜਿਵੇਂ ਤੁਹਾਨੂੰ ਚੰਗੀ ਲੱਗੂਗੀ ਉਵੇਂ ਦਾ ਸੌਦਾ ਹੋ ਜਾਊਗਾ ਕਿ ਨਹੀਂ ਬਾਈ?
ਹਾਂ ਹਾਂਜੀ ਹਾਂ, ਕੋਈ ਇਹ 'ਚ ਝੂਠ ਪਾਉਣ ਵਾਲੀ ਗੱਲ ਨਹੀਂ, ਐਵੇਂ ਝੂਠ ਬੋਲੀ ਚੱਲੀ ਗਿਆ ਨਾ।
ਸਹੀ ਗੱਲ ਆ ਬਾਈ। ਹੂੰ ਤੇ ਹਵਾਨਾ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਬਲਟਨਾਂ ਬਹੁਤ ਦਿਖਾਉਂਦੀ ਆ ਕਰਮ ਵਾਲੀ, ਸਾਰੀਆਂ ਇਹਨੇ ਕੱਢਣੀਆਂ ਫੇਰ ਜਾ ਕੇ ਸੂਣਾਗਾ। ਹਵਾਨਾ ਜਿਸ ਹਿਸਾਬ ਨਾਲ ਬਾਈ ਦਿਖਾਈ ਦੇ ਰਹੀ ਹੈ, ਇਹਦੀ ਚੋਲ ਮੱਲਾ ਤਾਹਾਂ ਤੱਕ ਲਾਉਂਦੀ ਹੋ ਨਾ।
ਹਾਂ ਹਾਂ, ਪਿੱਛੇ ਪੂਰਾ ਹੋ ਜਾਂਦਾ ਜੀ।
ਠੀਕ ਹੈ ਬਾਈ, ਤਾਹਾਂ ਤੱਕ ਬਾਈ ਕਹਿੰਦਾ ਲਾਉਂਦੀ ਆ।
ਹੁਣ ਦੁੱਧ ਹੈਗਾ।
ਤੇ ਬਾਕੀ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦੇ ਹੋਗੇ, ਬਹੁਤ ਚੰਗਾ ਆ ਗਿਆ। ਤੇ ਮੁੱਲ ਬਾਈ ਕਹਿੰਦਾ ਰੱਖੂਗਾ ਫੋਨ ਤੇ, ਮੁੱਲ ਰਹੂਗਾ ਜਾਇਜ਼। ਕਿਸੇ ਵੀ ਵੀਰ ਨੂੰ ਬਾਈ ਮੱਝ ਪਸੰਦ ਆਉਂਦੀ ਆ ਤਾਂ ਬਾਈ ਨਾਲ ਬਾਈ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।